ਸਲਾਹਕਾਰ ਸਨ, ਜਿਹੜੇ ਵਜ਼ੀਰ ਸਫੀਰ, ਜਿਹੜੇ ਮਨਸਬਦਾਰ ਬਣੇ, ਉਹਨਾਂ ਨੇ ਕਿਹਾ, ਨਹੀਂ ਜੀ, ਦੇਸੀ ਜ਼ੁਬਾਨਾਂ ਵਿੱਚ ਤਾਲੀਮ ਨਹੀਂ ਹੋਣੀ ਚਾਹੀਦੀ, ਤਾਲੀਮ ਜਿਹੜੀ ਹੈ ਉਹ ਉਰਦੂ ਰਾਹੀਂ ਹੋਣੀ ਚਾਹੀਦੀ ਹੈ ਜਾਂ ਹਿੰਦੀ ਰਾਹੀਂ ਹੋਣੀ ਚਾਹੀਦੀ ਹੈ। ਅੱਛਾ, ਉਦੋਂ ਅਗਰ 1856 57 ਦੀ ਗੱਲ ਕਰੀਏ ਤੇ ਮੈਂ ਫਿਰ ਆਪਣੇ ਸਵਾਲ ਵੱਲ ਵੀ ਵਧਦਾ, ਤੇ ਇੱਥੇ 57 ਮਿਸ਼ਨਰੀ ਸਕੂਲ ਜਾਂ ਅੰਗਰੇਜ਼ੀ ਸਕੂਲ ਬਣਾਏ ਗਏ ਇੱਥੇ। ਉਸ ਤੋਂ ਬਾਅਦ ਉਹਦੇ ਵਿੱਚ ਤਾਲਬ ਇਲਮ ਕਿੰਨੇ ਨੇ? 5000। ਜਦੋਂ ਕਿ ਜਿਹੜੇ ਪਿੰਡਾਂ ਦੇ ਵਿੱਚ ਸਕੂਲ ਨੇ ਉਹ ਕਿੰਨੇ ਨੇ? 5024, ਔਰ ਉਹਨਾਂ ਦਾ ਤਾਲਬ ਇਲਮ ਕਿੰਨਾ ਹੈ? ਉਹ 30,000 ਦੇ ਲਗਭਗ ਤਾਲਬ ਇਲਮ ਹੈ ਉਹਨਾਂ ਦੇ ਵਿੱਚ। ਤੇ ਇਹਦੇ ਵਿੱਚ ਇਹ ਜਿਹੜਾ ਕਹਿ ਲਓ ਕਿ ਗੋਰਿਆਂ ਦਾ ਜਿਹੜਾ ਕਿਰਦਾਰ ਹੈ, ਉਹ ਕਿਸ ਤਰ੍ਹਾਂ ਦਾ ਰਿਹਾ ਕਿ ਜਿਹੜੀਆਂ ਦੇਸੀ ਜ਼ੁਬਾਨਾਂ ਨੇ ਉਹਨਾਂ ਦੇ ਵਿੱਚ ਤਾਲੀਮ ਜਿਹੜੀ ਹੈ ਉਹ ਸਿਰਫ ਪੰਜਾਬ ਨੂੰ ਹੀ ਨਹੀਂ ਦਿੱਤੀ ਗਈ, ਸਿੰਧ ਵਿੱਚ ਦਿੱਤੀ ਗਈ, KPK 'ਚ ਦਿੱਤੀ ਗਈ, ਬਾਕੀ ਸੂਬਿਆਂ 'ਚ ਦਿੱਤੀ ਗਈ, ਤੇ ਪੰਜਾਬ ਬਾਰੇ ਕੀ ਹੋਇਆ?
ਗੋਰੇ ਨੂੰ, ਪੰਜਾਬ ਉਹ ਮੁਲਕ ਹੈ ਜਿਹੜਾ ਸਭ ਤੋਂ ਬਾਅਦ ਅੰਗਰੇਜ਼ ਦੇ ਕਬਜ਼ੇ 'ਚ ਆਇਆ। ਸਾਰੇ ਉਹ ਫਤਹ ਕਰਕੇ ਜਨੂਬ ਵੱਲ ਸ਼ੁਰੂ ਹੋਇਆ, ਮਸ਼ਰਕ ਵੱਲ ਗਿਆ, ਉੱਥੋਂ ਹੁੰਦਾ ਹੁੰਦਾ ਅਖੀਰ ਤੇ ਪੰਜਾਬ 1849 'ਚ ਕਬਜ਼ਾ ਕੀਤਾ। ਤੇ ਪੰਜਾਬ ਉਹ ਇਲਾਕਾ ਜਿਹੜਾ ਸਭ ਤੋਂ ਘੱਟ ਅੰਗਰੇਜ਼ ਦੇ ਕਬਜ਼ੇ, 98 ਸਾਲ ਅਸੀਂ ਗੁਲਾਮ ਰਹੇ। ਅੰਗਰੇਜ਼ ਨੂੰ ਕਿਧਰੇ ਵੀ ਉਸ ਮਜ਼ਾਹਮਤ ਦਾ ਸਾਹਮਣਾ ਨਹੀਂ ਕਰਨਾ ਪਿਆ ਜਿਹੜਾ ਪੰਜਾਬ ਦੇ ਵਿੱਚ ਹੋਇਆ। ਉਹਦੇ ਵਿੱਚ ਵੀ ਜਿਹੜੀਆਂ ਸਾਜ਼ਿਸ਼ਾਂ ਹੋਈਆਂ, ਸਾਰਿਆਂ ਨੂੰ ਪਤਾ, ਤਾਰੀਖ ਦੇ ਸਾਰੇ ਪੜ੍ਹਦੇ ਨੇ। ਅੰਗਰੇਜ਼ ਨੂੰ ਪਤਾ ਲੱਗ ਗਿਆ ਕਿ ਇਹ ਐਸੀ ਵਹੂਸ਼ ਕੌਮ ਹੈ, ਸਖਤ ਕੌਮ ਹੈ, ਸਖਤ ਜਾਨ ਕੌਮ ਹੈ, ਜਿਹੜੀ ਆਕੜ ਖਲੋਂਦੀ ਹੈ ਕਿ ਮੁਕਾਬਲਾ ਕਰਦੀ ਹੈ। ਉਹਨੇ ਇੱਕ ਲਿਹਾਜ਼ ਨਾਲ ਸਾਡੇ ਕੋਲੋਂ ਬਦਲਾ ਲਿਆ। ਹਰ ਜ਼ਬਾਨ ਨੂੰ ਅੰਗਰੇਜ਼ ਨੇ ਟਾਈਪ ਦਿੱਤਾ, ਉੱਥੇ ਦੀਆਂ ਗ੍ਰਾਮਰਾਂ ਸ਼ਰਾਮਰਾਂ ਸ਼ਾਇਦ ਪਾਦਰੀਆਂ ਨੇ ਸਾਡੀਆਂ ਵੀ ਬਣਾਈਆਂ, ਜ਼ਬਾਨ ਇੱਥੇ ਉਹਨੇ ਰਾਇਜ ਨਹੀਂ ਕੀਤੀ। ਉਰਦੂ ਤੇ ਅੰਗਰੇਜ਼ ਦੀ ਖਾਸ ਨਜ਼ਰ ਸੀ। ਹਿੰਦੀ, ਫੋਰਟ ਵਿਲੀਅਮ ਕਾਲਜ ਦੀ ਇਹਨਾਂ ਨੇ ਗੱਲ ਕੀਤੀ। ਫੋਰਟ ਵਿਲੀਅਮ ਕਾਲਜ ਬੁਨਿਆਦੀ ਤੌਰ ਤੇ ਉਰਦੂ ਤੇ ਹਿੰਦੀ ਦੇ ਫਰੋਗ ਲਈ ਬਣਾਇਆ ਗਿਆ ਸੀ। ਜਾਨ ਗਿਲਕ੍ਰਿਸਟ ਜਿਹੜਾ ਉਹਦਾ ਸਾਰਾ ਕੁਝ ਹੀ ਸੀ। ਉਹਨਾਂ ਨੇ ਉਹਨਾਂ ਜ਼ਬਾਨ ਦੇ ਕਿਤਾਬਾਂ ਦੇ ਤਰਜਮੇ ਕਰਾਏ। ਬਾਗ-ਓ-ਬਹਾਰ ਉਰਦੂ ਦੀ ਪਹਿਲੀ ਕਿਤਾਬ ਸੀ ਜਿਹੜੀ ਤਰਜਮਾ ਕਰਾਈ ਆਸਾਨ ਜ਼ਬਾਨ ਦੇ। ਇੱਥੇ ਅੰਗਰੇਜ਼ ਨੇ ਸਾਡੇ ਕੋਲੋਂ ਬਦਲਾ ਲਿਆ ਕਿ ਪੰਜਾਬੀ ਨਹੀਂ ਹੋਣ ਦਿੱਤੀ। ਦੂਸਰਾ, ਸਲਾਹਕਾਰ ਦੀ ਇਹਨਾਂ ਨੇ ਗੱਲ ਕੀਤੀ। ਅੰਗਰੇਜ਼ ਦੇ ਨਾਲ ਜਿਹੜੇ ਸਲਾਹਕਾਰ ਆਏ, ਉਹਨਾਂ ਨੇ ਅੰਗਰੇਜ਼ ਨੂੰ ਮਸ਼ਵਰੇ ਦਿੱਤੇ ਕਿ ਇਹ ਤੇ ਪੰਜਾਬੀ ਤੇ ਉਰਦੂ ਰਲਦੀਆਂ ਮਿਲਦੀਆਂ ਨੇ। ਗਲਤ ਫਹਿਮੀਆਂ ਪੈਦਾ ਕੀਤੀਆਂ ਗਈਆਂ ਕਿ ਉਰਦੂ ਤੇ ਪੰਜਾਬੀ ਦੀ ਰਿਫਾਈਨਡ ਸ਼ਕਲ ਹੈ, ਇਹਨੂੰ ਹੀ ਲਾ ਦਿਓ, ਕਿਉਂਕਿ ਉਹਨਾਂ ਦੀ ਆਸਾਨੀ ਵੀ ਸੀ। ਉਹ ਉਰਦੂ ਨਾਲ ਗਿੱਝੇ ਸਨ, ਉਰਦੂ ਪੜ੍ਹਦੇ ਲਿਖਦੇ ਸਨ, ਬੋਲਦੇ ਵੀ ਸਨ। ਪੰਜਾਬ ਵਿੱਚ ਜਿਹੜਾ ਰੱਦ-ਏ-ਅਮਲ ਹੋਇਆ, ਉਹਦੇ 'ਚ ਲੋਕ ਗੀਤਾਂ 'ਚ ਅਜੇ ਵੀ ਸ਼ਾਮਲ ਹੈ। ਬਚਪਨ ਵਿੱਚ ਮੈਂ ਸੁਣਿਆ ਸੀ, ਤੁਸੀਂ ਸ਼ਾਇਦ ਸੁਣਿਆ ਹੋਵੇ, ਹਿੰਦੁਸਤਾਨੀ ਬੜੇ ਸ਼ੈਤਾਨੀ, ਸ਼ੈਤਾਨੀ ਥਾਂ ਇੱਕ ਹੋਰ ਲਫ਼ਜ਼ ਵੀ ਬੋਲਿਆ ਜਾਂਦਾ ਸੀ, ਹੇ ਵਾਲਾ। हिंदुस्तानी बड़े शैतानी, आकड़ आकड़ फिरते हैं, घर से चिट्ठी आई है, बच्चे भूखे मरते हैं, मरते हैं तो मरने दो, हम तो मज़े करते हैं। ਇਸ ਕਿਸਮ ਦੇ ਲੋਕ ਗੀਤ ਪੰਜਾਬੀਆਂ ਨੇ ਬਣਾਏ ਉਹਨਾਂ ਦੇ ਬਾਰੇ। ਮੌਲਾਨਾ ਆਜ਼ਾਦ ਨੇ ਲਿਖਿਆ ਕਿਧਰੇ ਕਿ ਇੰਨਾ ਜ਼ਿਆਦਾ ਉਰਦੂ ਬੋਲੇਂਦਰ ਲਿਖਾਰੀ ਤੇ ਮੁਨਸ਼ੀ ਤੇ ਮੁਸੱਦੀ ਤੇ ਮਾਸਟਰ ਇੱਥੇ ਆਇਆ ਕਿ ਯੂਪੀ ਦੇ ਸਕੂਲ ਖਾਲੀ ਹੋ ਗਏ।
ਉੱਥੇ ਇੱਕ ਅਖਾਣ ਚੱਲ ਪਿਆ ਕਿ ਜੇ ਦੌਲਤ ਕਮਾਣੀ ਹੈ, ਪੈਸਾ ਕਮਾਣਾ ਹੈ, ਤੇ ਪੰਜਾਬ ਚੱਲੋ। ਪੰਜਾਬ ਉਹਨਾਂ ਲੋਕਾਂ ਲਈ ਦੁਬਈ ਸੀ। ਉੱਥੇ ਸਕੂਲਾਂ 'ਚ ਮਾਸਟਰ ਨਹੀਂ, ਇੱਥੇ ਮੌਲਾਨਾ ਮੁਹੰਮਦ ਹੁਸੈਨ ਆਜ਼ਾਦ ਤੋਂ ਲੈ ਕੇ ਡਿਪਟੀ ਨਜ਼ੀਰ ਅਹਿਮਦ ਤੱਕ, ਡਿਪਟੀ ਨਜ਼ੀਰ ਅਹਿਮਦ ਕੁੰਜਾਹ ਦੇ ਸਕੂਲ ਦੇ ਵਿੱਚ ਪੜ੍ਹਾਉਂਦੇ ਰਹੇ, ਸ਼ਰੀਫ ਕੁੰਜਾਹੀ ਦੇ ਪਿੰਡ ਵਿੱਚ, ਗੁਜਰਾਤ। ਬੇਤਾਸ਼ੇ ਇੱਥੇ ਆਏ, ਕਰਨਲ ਹਾਈਬ੍ਰਾਈਟ ਨੇ ਇੱਥੇ ਮੁਸ਼ਾਇਰੇ ਸ਼ੁਰੂ ਕਰਾਏ ਤਾਂ ਜੇ ਲੋਕਾਂ 'ਚ ਉਰਦੂ ਪਾਪੂਲਰ ਬਣਾਈ ਜਾ ਸਕੇ। ਫਿਰ ਤਾਲੀਮ ਦੇ 'ਚ ਹੋਇਆ, ਜਿਹੜਾ ਮੈਟ੍ਰਿਕ ਕਰੇਗਾ, ਉਹ ਉਦੋਂ ਮਿਡਲ ਸੀ, ਸ਼ਾਇਦ ਥੋੜ੍ਹਾ ਘੱਟ ਵੀ ਸੀ, ਉਰਦੂ ਦੇ ਵਿੱਚ ਪੜ੍ਹਿਆ ਹੋਏਗਾ, ਉਹਨੂੰ ਕਲਰਕੀ ਮਿਲੇਗੀ। ਮਾਫੀ ਚਾਹੁੰਦਾ। ਮੁਆਸ਼ ਬੜਾ ਵੱਡਾ ਮਸਲਾ ਹੁੰਦਾ। ਲੋਕਾਂ ਨੇ ਕਲਰਕ ਲਈ, ਨੌਕਰੀ ਲਈ, ਰੋਟੀ ਦੀ ਖਾਤਰ ਜ਼ੁਬਾਨ ਛੱਡਣੀ ਸ਼ੁਰੂ ਕਰ ਦਿੱਤੀ, ਦੂਜੀ ਜ਼ੁਬਾਨ ਪੜ੍ਹਨੀ ਸ਼ੁਰੂ ਕਰ ਦਿੱਤੀ। ਛੱਡਣ ਦਾ ਅਮਲ ਤੇ ਆਪਣੇ ਆਪ ਹੋ ਜਾਂਦਾ ਨਾ, ਬੰਦਾ ਫਿਰ ਆਸਾਨੀ ਵੇਖਦਾ ਜਿਹੜੀ ਜ਼ੁਬਾਨ ਨਾਲ ਗਿੱਝਿਆ ਹੋਵੇ। ਸਾਡੇ ਸਾਹਮਣੇ ਦੀ ਗੱਲ ਹੈ, ਜਿਹੜੇ ਇੰਗਲੈਂਡ ਚਲੇ ਜਾਂਦੇ ਨੇ ਪੰਜਾਬੀ, ਇੱਥੇ ਦੇ, ਸਿੱਖ ਦੋਸਤਾਂ ਦੀ ਗੱਲ ਨਹੀਂ ਕਰ ਰਿਹਾ, ਉਹ ਚੰਦ ਸਾਲਾਂ ਬਾਅਦ, 20 ਸਾਲ ਬਾਅਦ ਆਉਂਦੇ ਨੇ ਤੇ ਉਹ ਪੰਜਾਬੀ ਉਹਨਾਂ ਕੋਲੋਂ ਸਹੀ ਬੋਲੀ ਨਹੀਂ ਜਾਂਦੀ, ਅੰਗਰੇਜ਼ੀ ਦੇ ਲਫ਼ਜ਼ ਬੇਸ਼ੁਮਾਰ ਬੋਲਦੇ ਨੇ, ਸ਼ਾਇਦ ਸੁਣਾਉਣ ਲਈ ਜਾਂ ਵੈਸੇ ਆਦੀ ਹੋ ਗਏ ਹੁੰਦੇ ਨੇ। ਤੇ ਇਸ ਤਰ੍ਹਾਂ ਪੰਜਾਬੀਆਂ ਨਾਲ ਵੀ ਉਹੋ ਜਿਹਾ ਅਮਲ ਹੋਇਆ। ਅੰਗਰੇਜ਼ ਨੇ ਬਦਲਾ ਲਿਆ ਸਾਡੇ ਕੋਲੋਂ, ਸਾਨੂੰ ਸਬਕ ਸਿਖਾਇਆ ਕਿ ਤੁਹਾਡੀ ਜ਼ੁਬਾਨ ਸਕਾਫਤ ਮੈਂ ਖੋਹ ਲੈਨਾ ਵਾਂ, ਫਿਰ ਮਜ਼ਾਹਮਤ ਕਰਕੇ ਵਿਖਾਓ। ਉਹਦੇ ਨਤੀਜੇ 'ਚ ਪੰਜਾਬੀਆਂ ਦਾ ਇੱਕ ਮਖਸੂਸ ਕਿਰਦਾਰ ਬਣ ਗਿਆ, ਮਜ਼ਾਹਮਤ ਜਿਹੜੀ ਹੈ ਨਿਕਲਦੀ ਚਲੀ ਗਈ। ਅੱਜ ਅਸੀਂ, ਸਾਡੇ ਕੋਲ ਰੋਟੀ ਵੀ ਖੋਹ ਲਈ ਜਾਏ ਨਾ ਤੇ ਅਸੀਂ ਚਾਰ ਬੰਦਿਆਂ ਦਾ ਜਲੂਸ ਕੱਢਣੇ ਆਂ, ਫਿਰ ਬਹਿ ਰਹਿਣਾ, ਚੱਲ ਭੁੱਖੇ ਹੀ ਰਹਿ ਲਾਂਗੇ, ਮੰਗ ਕੇ ਖਾ ਲਾਂਗੇ। ਇਹ ਕਿਰਦਾਰ ਜਿਹੜਾ ਬਣ ਗਿਆ, ਇਸੇ ਵਜ੍ਹਾ ਨਾਲ ਬਣਿਆ ਕਿ ਸਾਡੀ ਜ਼ੁਬਾਨ ਕੋਈ ਨਹੀਂ, ਜ਼ੁਬਾਨ ਦੇ ਨਾਲ ਸਾਡੀ ਸਕਾਫਤ ਗਈ, ਕਲਚਰ ਗਿਆ, ਸਾਡੀ ਹੂਰਮਤ ਗਈ, ਸਾਡੀ ਆਕੜ ਗਈ। ਜ਼ੁਬਾਨ ਇੱਕ ਬੁਨਿਆਦੀ ਚੀਜ਼ ਹੁੰਦੀ ਹੈ, ਉਹ ਖੋਹ ਲਓ ਤੇ ਸਾਰੀ ਬੰਦੇ ਦੀ ਸ਼ਖਸੀਅਤ ਹੀ ਬਦਲ ਜਾਂਦੀ ਹੈ।